ਮਾਝਾ ਫਾਰਮ YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਤੁਹਾਨੂੰ ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ ਵੀਰ ਜੀ ਲੈ ਕੇ ਆਏ। ਅੱਜ ਦੀ ਵੀਡੀਓ ਵਿੱਚ ਵੀਰ ਜੀ ਤੁਹਾਨੂੰ ਇੱਕ ਵੱਛੀ ਦਿਖਾਈ ਜਾਊਗੀ ਸਾਹੀਵਾਲ cross ਦੇ ਵਿੱਚ, ਜੋ ਕਿ ਬਿਲਕੁਲ ਤਾਜ਼ੀ ਹੋਣੇ। ਕਿੰਨਾ ਚਿਰ ਵੀਰ ਜੀ ਪਹਿਲਾਂ ਸੂਈ ਹੈ?
ਅੱਧਾ ਘੰਟਾ।
ਅੱਧਾ ਕੁ ਘੰਟਾ ਵੀਰ ਜੀ ਪਹਿਲਾਂ ਹੀ ਇਹ ਵੀਰ ਜੀ ਨੇ ਕਿਹਾ ਵੀ ਸੂਈ ਆ। ਅੱਜ ਸੱਤ ਜੂਨ ਦੀ ਵੀਡੀਓ ਵੀਰ ਜੀ ਬਣ ਰਹੀ ਹੈ। ਬਾਕੀ ਹੁਣ ਕੈਪਟਨ ਵੀਰ ਜੀ ਨਾਲ ਕੋਲ ਲੈਂਦੇ ਆ ਪਸ਼ੂ ਬਾਰੇ ਇਕੱਲੇ ਇਕੱਲੇ ਦੁਕਾਨ ਜਾਣਕਾਰੀ ਤੇ ਰੇਟ ਬਾਰੇ ਤੁਹਾਨੂੰ ਜਾਣਕਾਰੀ ਦੱਸਦੇ ਸਾਰੀ ਲੈ ਕੇ ਵੀਰ ਜੀ ਨਾਲ ਕਰਦੇ ਆ ਗੱਲਬਾਤ।
ਬਾਈ ਕਰਾ ਤੂੰ।
ਹਾਂਜੀ ਕੈਪਟਨ ਜੀ, ਕੀ ਹਾਲ ਚਾਲ ਜੇ?
ਚਲੋ ਠੀਕ ਹੈ ਜੀ ਮਹਾਰਾਜ ਜੀ, ਠੀਕ ਹੈ ਜੀ।
ਹੋਰ ਸੁਣਾਓ, ਹੋਰ ਠੀਕ ਠਾਕ ਜੇ?
ਹੋਰ ਜੀ ਢਿੱਲੋਂ ਸਾਹਿਬ ਜੀ?
ਬਸ ਵਧੀਆ ਵਧੀਆ, ਕਿਰਪਾ ਜੇ। ਹਾਂਜੀ ਵੀਰ ਜੀ, ਅੱਜ ਕਿੰਨੇ ਪਸ਼ੂ ਨੇ ਆਪਣੇ ਕੋਲ ਅੱਜ?
ਇੱਕੋ ਹੀ ਵੈੜ ਆ।
ਇੱਕ ਵੈੜ ਹੈ ਜੀ।
ਹੂੰ।
ਅੱਛਾ ਜੀ, ਤੇ ਕਿੰਨੇ ਸੂਏ ਜੀ?
ਪਹਿਲਣ।
ਪਹਿਲੇ ਸੂਏ ਹੀ ਆ। ਮਗਰ ਬੱਚਾ ਕੀ ਜੇ?
ਅੱਛਾ।
ਅੱਛਾ ਬੱਚਾ ਕਿੰਨਾ ਚਿਰ ਪਹਿਲਾਂ ਸੂਈ ਜੇ?
ਇੱਕ ਘੰਟਾ।
ਇੱਕ ਘੰਟਾ ਪਹਿਲਾਂ ਸੂਈ ਹੈ ਨਾ। ਆ ਵੀਰ ਜੀ, ਆ ਕਰ ਲਓ ਚੈੱਕ। ਇਹ ਜ਼ੋਰ ਪੈ ਗਈ ਜੇ?
ਨਹੀਂ ਜੀ।
ਜ਼ੋਰ ਪੈਣੀ ਹੈ ਜੀ ਨਾ। ਤੇ ਸਾਹੀਵਾਲ cross ਦੇ ਵਿੱਚ ਵੀਰ ਜੀ ਗਾਂ ਵਾ, ਪਹਿਲੇ ਸੂਏ ਵੀਰ ਜੀ ਨੇ ਆਖਿਆ। ਤੇ ਦੁੱਧ ਦੇ ਵਿੱਚ ਕੀ ਉਮੀਦ ਜੀ?
ਪੰਦਰਾਂ ਕਿਲੋ ਦੀ ਹੈਗੀ ਜੀ ਡਾਕਟਰ ਸਾਹਿਬ।
ਪੰਦਰਾਂ ਕਿਲੋ ਤੱਕ ਹੈ ਮਤਲਬ ਨਾ। ਮਾੜਾ ਫੇਸ ਕੋਲ ਰਹਿਣ ਕੋਲ ਮੈਂ ਇੱਥੋਂ ਵਿਖਾ ਦੂੰਗਾ।
ਹੋਰ ਕਿੰਨਾ ਖਾਣਾ?
ਆ ਖੋਲੋ ਮਾੜੀ ਜੀ, ਖੋਲ ਕੇ ਚਲਾ ਕੇ ਵਿਖਾਓ।
ਕਿਹੜੀ? ਕੱਖ ਨਹੀਂ ਆਂਦੀ।
ਆ ਵੀਰ ਜੀ ਕਰੋ ਚੈੱਕ ਪਾਸ ਅੱਡਰ ਦੀ ਕੁਆਲਿਟੀ। ਸਾਹੀਵਾਲ cross ਦੇ ਵਿੱਚ ਪਹਿਲੇ ਸੂਏ ਵੀਰ ਜੀ ਵੈੜ ਆ। ਦੰਦਾਂ ਤੋਂ ਕਿੱਦਾਂ ਜੀ?
ਸ਼ੱਕੀ।
ਦੰਦਾਂ ਤੋਂ ਵੀਰ ਜੀ ਛੇ ਦੰਦ ਆ ਜੀ। ਚਲ ਥੋੜੀ ਚਲਾ ਦਿਓ, ਲੰਮੀ ਚਲਾ ਦਿਓ ਥੋੜੀ ਜਿਹੀ। ਕਰੋ ਵੀਰ ਜੀ ਚੈੱਕ ਪਾਸ ਅੱਡਰ ਦੀ ਕੁਆਲਿਟੀ। ਅੱਧਾ ਘੰਟਾ ਵੀਰ ਜੀ ਨੇ ਕਿਹਾ ਵੀ ਪਹਿਲਾਂ ਸੂਈ ਆ। ਸੱਤ ਜੂਨ ਦੀ ਵੀਰ ਜੀ ਵੀਡੀਓ ਬਣ ਰਹੀ ਹੈ। ਮਗਰ ਪਿੱਛੇ ਬੱਚਾ ਵੱਛਾ ਜੇ। ਅੱਡਰ ਦੀ ਵੀਰ ਜੀ ਨੇੜੇ ਤੋਂ ਕੁਆਲਿਟੀ ਚੈੱਕ ਕਰੋ। ਲੈ ਜਾਓ, ਲੈ ਜਾਓ, ਕੋਈ ਨਹੀਂ, ਅੰਦਰ ਲੈ ਜਾਓ।
ਅੜਕਾ ਦੂੰਗਾ ਜੀ।
ਬੱਚਾ ਵੀਰ ਜੀ ਬਿਲਕੁਲ ਤਾਜ਼ਾ ਵਾ ਜੀ।
ਰਹਿਣ ਦੇ ਜੀ।
ਉਹ ਲੈਣ ਦਾ ਕੱਟੂ ਜਾਵੇ।
ਕਰੋ ਵੀਰ ਜੀ ਕੁਆਲਿਟੀ ਚੈੱਕ। ਹਾਂਜੀ, ਕੀ ਮੰਗਦੇ ਜੇ ਇਹਦਾ?
ਮੁੱਲ ਤਾਂ ਪੰਤਾਲੀ ਹਜ਼ਾਰ ਰੁਪਇਆ ਕਰਦੇ ਆ।
ਨਹੀਂ ਕੋਈ ਜਾਇਜ਼ ਜਾਇਜ਼ ਕਰੋ ਕੁਝ।
ਵੇਖ ਲਓ ਤੁਸੀਂ ਹੁਣ ਜਿੰਨੇ ਦੀ ਹੈਗੀ ਵੱਛੀ, ਵੇਖ ਲਓ ਬਹੁਤ ਆਊਗੀ। ਹੜਾ
ਵੱਛੀ ਤੇ ਠੀਕ ਮੰਨਦੇ ਵਧੀਆ ਹੈ। ਬਤਾਲੀ ਹਜ਼ਾਰ ਤੱਕ ਛੱਡ ਦਈਏ?
ਛੱਡ ਦਾਂਗੇ।
ਕੋਈ ਫਿਰ ਵੀ ਕੋਈ ਦੂਰੋਂ ਨੇੜੋਂ ਭੈਣ ਭਰਾ ਇਹਦਾ ਮਾਨ ਤਾਨ ਵੀ ਕਰਨਾ ਹੈ।
ਠੀਕ ਹੈ ਜੀ।
ਠੀਕ ਹੈ ਜੀ ਵੀਰ ਜੀ।
ਦੂਸਰੀ ਫੋਟੋ ਪਾ ਕਾਕਾ ਤੇਰੀ ਪਾ ਦੀ।
ਚਾਕੂ ਨਾ ਬਣਾ ਫੋਟੋ ਪਾ ਦੇ ਮੇਰੀ ਵੀ। ਧਿਆਨ ਨਾਲ ਜ਼ੋਰ ਤੋਂ ਪੈਰ ਤੋਂ ਕਾਲੀ ਮਾੜੀ ਜੀ। ਉਹ ਆਖਣ ਲੈ ਜੀ ਮੈਂ ਹੋਰ ਸੁਣ ਲੈਂਦਾ ਕੋਈ ਨਹੀਂ ਹੈ।
ਮਾਝਾ ਫਾਰਮ YouTube channel ਤੇ ਵੇਖਣ ਦੇ ਸਾਰੇ ਭੈਣ ਭਰਾਵਾਂ ਦਾ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।